ਦਿਖਾਈ ਬੈਗ ਦੀ ਸਾਡੇ ਦੀ ਜਿੱਪ ਟੁੱਟ ਗਈ ਤੇ ਹੁਣ ਜਿੱਪ ਵਾਲਾ ਲੱਭਦਾ ਫਿਰਦੇ ਆ ਬਾਜ਼ਾਰ ਚ ਉਰੇ। ਇਕੱਲੇ ਪੰਜਾਬੀ ਨਹੀਂ, ਅੰਗਰੇਜ਼ ਵੀ ਆਏ ਹੋਏ ਆ। ਉਹ ਸਿੱਖ ਚੱਲੇ ਆਪਣੀਆਂ ਆਪਣੀ ਜਿੱਥੇ ਗੱਡੀ ਖੜੀ ਹੈ ਥੱਲੇ ਗੋਬਿੰਦ ਘਾਟ ਤੇ। ਇਹੋ ਖੜੀਆਂ ਨੇ ਹਜੇ, ਹੋ ਉੱਥੇ ਤੁਰ ਕੇ ਜਾਣਾ। ਦੇਖ ਝੂਲਦੇ ਨੇ ਨਿਸ਼ਾਨ ਸਾਹਿਬ। ਤੁਸੀਂ ਆਪ ਹਿਸਾਬ ਲਾ ਸਕਦੇ ਹੋ ਵੀ ਕਿੰਨੀ ਕੁ ਸੰਗਤ ਆ ਜਿਹੜੀ ਹੇਮਕੁੰਟ ਸਾਹਿਬ ਪਹੁੰਚੀ ਹੋਈ ਆ। ਇਹ ਕੱਲੀਆਂ ਗੱਡੀਆਂ ਦੀ ਪਾਰਕਿੰਗ ਆ, ਦੇਖ ਲਓ ਇੱਕ ਥੱਲੋਂ ਥੱਲੋਂ ਚੈੱਕ ਕਰ ਸਕਦੇ ਹੋ ਤੁਸੀਂ। ਇਹ ਆ ਲੋ, ਮੈਂ ਘੁਮਾ ਰਿਹਾ ਹੌਲੀ ਹੌਲੀ, ਇੱਧਰ ਕਰੋ ਚੈੱਕ। ਇਹ ਆ ਦੇਖੋ, ਇਹ ਆ ਆ ਗਿਆ ਗੁਰੂ ਘਰ ਗੋਬਿੰਦ ਘਾਟ ਦਾ। ਇਸ ਤੋਂ ਪਰਾਂ ਫੇਰ ਪਾਰਕਿੰਗ ਆ, ਉਹ ਵੀ ਫੁੱਲ ਆ। ਤੁਸੀਂ ਆਪ ਐਸਟੀਮੇਟ ਲਾ ਲਓ ਵੀ ਇੰਨੀ ਸੰਗਤ ਆ ਗਈ ਜਿੰਨੀ ਕਹਿ ਦੋ, ਫੁੱਲ ਫੁੱਲ ਭੀੜ ਆ ਬਈ ਹੁਣ ਉਹ। ਇਸੇ ਕਰਕੇ ਜਿਹੜਾ ਬੰਦਾ ਦੋ ਵਜੇ ਤੋਂ ਪਹਿਲਾਂ ਗੋਬਿੰਦ ਘਾਟ ਤੇ ਪਹੁੰਚ ਗਿਆ ਉਹ ਉੱਪਰ ਜਾ ਸਕਦਾ। ਦੋ ਵਜੇ ਤੋਂ ਬਾਅਦ ਇੱਥੇ ਆਰਮੀ ਗੇਟ ਬੰਦ ਕਰ ਦਿੰਦੀ ਆ। ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਾਈ? ਨਵੇਂ ਬਲੌਗ 'ਚ ਬਾਈ ਸਭ ਦਾ ਸਵਾਗਤ ਆ। ਤੇ ਅਸੀਂ ਖੜੇ ਸੀ ਗੋਬਿੰਦ ਧਾਮ ਤੇ, ਤੇ ਹੁਣ ਆਪਾਂ ਅੱਜ ਜਾਣਾ ਗੋਬਿੰਦ ਘਾਟ ਤੇ ਥੱਲੇ ਉਤਰਨਾ। ਤੇ ਕੱਲ ਅਸੀਂ ਟੇਕ ਆਏ ਸੀ ਬਈ ਮੱਥਾ, ਵਧੀਆ ਵਧੀਆ ਹੋਏ ਨਾ ਦਰਸ਼ਨ ਪੂਰੇ, ਐਨ ਵਧੀਆ ਦਰਸ਼ਨ ਕਰਕੇ ਅਸੀਂ ਉਰੇ ਆ ਕੇ ਲੇਟ ਹੋ ਗਏ ਸੀ, ਫਿਰ ਸਾਨੂੰ ਉਰੇ ਹੀ ਰਹਿਣਾ ਪਿਆ। ਨਹੀਂ ਸਾਡੀ ਕੱਲੇ ਸਲਾਹ ਸੀ ਵੀ ਗੋਬਿੰਦ ਘਾਟ ਤੇ ਅਸੀਂ ਉਤਰ ਜਾਈਏ, ਪਰ ਟਾਈਮ ਨਹੀਂ ਰਿਹਾ, ਤਾਂ ਕਰਕੇ ਅਸੀਂ ਉਰੇ ਸਟੇ ਕੀਤੀ। ਅੱਜ ਅਸੀਂ ਉਤਰਨਾ ਗੋਬਿੰਦ ਘਾਟ ਤੇ। ਤੋਂ ਬਾਅਦ ਦਾ ਕੀ ਪਲਾਨ ਆਪਣਾ? ਬਦਰੀਨਾਥ। ਬਦਰੀਨਾਥ ਜਾਣਾ ਤੇ ਨੇਪਾਲ ਦਾ ਇੱਕ ਜਿਹੜਾ ਆਪਣੇ ਇੰਡੀਆ ਦਾ ਲਾਸਟ ਪਿੰਡ ਆ ਇੱਕ, ਆਪਾਂ ਉਹ ਦੇਖ ਕੇ ਆਉਣਾ। ਬਲੌਗ ਆ ਜਿਹੜਾ ਪੂਰਾ ਦੇਖਿਓ, ਤੁਹਾਨੂੰ ਵੀ ਦਿਖਾਉਂਦੇ ਆ ਫਿਰ। ਹਜੇ ਬੱਬੂ ਇੱਧਰ ਪੱਗਾਂ ਪੁੱਗਾਂ ਬੰਨਣ ਲੱਗ ਰਿਹਾ ਮੁੰਡਿਆਂ ਦੇ, ਬਾਕੀ ਤੇ ਬੰਨਤੀਆਂ, ਉਹ ਤਿਆਰ ਹੋਏ ਬੈਠੇ ਨੇ। ਇੱਕ ਰਹਿ ਗਿਆ ਬਸ, ਦੋ ਜਣੇ ਰਹਿ ਗਏ ਪੱਗਾਂ ਕਹਿੰਦੀਆਂ ਹਨਾ।
ਹਾਂਜੀ ਹਾਂ।
ਬਈ ਨਿਕਲ ਗਏ ਰੂਮ ਚੋਂ ਬਾਹਰ। ਹਜੇ ਸਾਡਾ ਅਸੀਂ ਹੋਰ ਚੀਜ਼ ਲੱਭਦੇ ਉਧਰ ਕਰੀ ਦਿਖਾਈ ਬੈਗ ਦੀ ਸਾਡੇ ਦੀ ਜਿੱਪ ਟੁੱਟ ਗਈ ਤੇ ਹੁਣ ਜਿੱਪ ਵਾਲਾ ਲੱਭਦਾ ਫਿਰਦੇ ਆ ਬਾਜ਼ਾਰ ਚ ਉਰੇ। ਐ ਤੋਂ ਪੁੱਛ ਲਾ, ਲਾ ਦੂ ਇਹ। ਹਜੇ ਤਾਂ ਨੁਕਸਾਨ ਹੋ ਗਿਆ।
ਵਿੱਚ ਹੁੰਦੇ।
ਉਹ ਤੇਰੀ ਵੀ ਟੁੱਟ ਰਹੀ ਹੈ ਜਿੱਪ, ਪਵਾ ਫਿਰ
ਹੋਰ ਇੱਧਰ ਵਾਲੇ ਕਿੱਥਾ ਕੋਟਾ ਰਿਸ਼ੀ ਪਾ ਲੂੰਗਾ ਆਪਣੇ ਆਪਣੇ ਉਹ ਹੈ ਹੀ ਨਹੀਂ ਕੁਝ, ਜਿੱਪਾਂ ਟੁੱਟੀ ਵਿੱਚ ਤਾਂ ਟੁੱਟੀ ਵਾਲੀ ਤਾਂ ਹੈ ਹੀ ਨਹੀਂ ਕੁਝ ਵੀ।
ਤੂੰ ਪਾਤੜੇ ਜਾ ਕੇ ਪਵਾਏਂਗਾ, ਉਰੀ ਪਵਾ ਲਾ ਹੁਣ। ਲੈ ਵੀ ਸਟਾਰਟ ਹੋ ਗਏ ਅਸੀਂ ਉਤਰਨੇ, ਹਜੇ ਤਾਂ ਪਹਿਲੀ ਰੇਨ ਆ। ਤੇ ਟਾਈਮ ਕੀ ਹੋ ਗਿਆ ਬੱਬੂ? ਕਿੰਨੇ ਹੋ ਗਏ? ਪੱਕਾ ਟਾਈਮ ਅੱਠ ਚੁਰੰਜਾ,
ਅੱਠ ਚੁਰੰਜਾ ਪੂਰਾ ਟਾਈਮ ਹੈ ਜੀ।
ਸਤਾਰਾਂ ਕਿਲੋਮੀਟਰ ਆ ਗਈ। ਦੇਖਦੇ ਆ ਫਿਰ ਕਿੰਨੇ ਘੰਟਿਆਂ 'ਚ ਉਤਰਦੇ ਆ। ਅੱਠ ਚੁਰੰਜਾ ਹੋ ਗਏ, ਨੌ ਲਾਓ ਵੀ ਨੌ ਵੱਜ ਗਏ। ਠੀਕ ਆ, ਨੌ ਵਜੇ ਸਟਾਰਟ ਕਰਿਆ, ਹੁਣ ਦੇਖਾਂਗੇ ਫਿਰ। ਹੂੰ। ਇਹਦਾ ਬ੍ਰੇਕ ਦੱਬ ਕੇ ਰੱਖਣੇ ਪੈਂਦੇ ਨਾਲ ਨਾਲ। ਘੰਟਾ ਉਹ ਜਾਂਦਾ, ਉਹ ਦੇਖੋ ਉਹ ਜਾਂਦਾ, ਉਹ ਜਾਂਦਾ। ਪਰ ਇਹ ਕਹਿੰਦੇ ਅਸੀਂ ਜਾਣਾ ਹੀ ਸ਼ਾਰਟਕਟ ਆ, ਐਂ ਜਾ ਰਹੇ ਨੇ ਜਿਵੇਂ ਡੌਂਕੀ ਲੱਗਦੀ ਹੁੰਦੀ ਹੈਗੀ। ਆਹ ਦੇਖ
ਇਹਦਾ ਡੌਂਕੀ ਵਾਲੀ ਵੀ ਪਾ ਦੇਣੀ।
ਹੈਂ ਡੌਂਕੀ ਇਹ ਹੁਣ ਜਾ ਰਹੇ ਨੇ, ਦੇਖੋ ਉਹ ਦੇਖੋ ਸ਼ਾਰਟਕਟ ਆ ਰਹੇ ਕਹਿੰਦੇ, ਉਧਰੋਂ ਦੋ ਪੈੜਾਂ ਕੱਟ ਗਈਆਂ, ਸ਼ਾਰਟਕਟ ਚੱਲ ਪਿਆ ਕੰਮ। ਹੁਣ ਯੂ ਐਸ ਏ ਦੀ ਡੌਂਕੀ ਆ ਰਹੀ ਆ। ਹੈ ਓਏ, ਆਪਾਂ ਕਹਿੰਦੇ ਸੀ ਵੀ ਉੱਪਰ ਮਾਲ ਕਿਵੇਂ ਜਾਂਦਾ ਨਾ, ਕਿਵੇਂ ਸਮਾਨ ਆਉਂਦਾ, ਐਵੇਂ ਆਉਂਦਾ। ਉਰਾਂ ਲਓ ਓਏ, ਆ ਦੇਖ ਕਿਸੇ ਨੇ ਸ਼ੈੱਡ ਪਾਉਣਾ ਵਾ, ਲੋਹਾ ਆ ਜਾਂਦਾ, ਦੇਖ ਐਂ ਆਉਂਦਾ ਢੋ- ਇਹ ਢੋਆ ਢਵਾਈ ਸਾਰਾ ਸਮਾਨ।
ਰਾਸ਼ਨ ਪਾਣੀ ਸਾਰਾ ਐਂ ਜਾਂਦਾ।
ਰਾਸ਼ਨ ਆ ਦੇਖੋ, ਦੁਕਾਨਾਂ ਵਾਲਿਆਂ ਦਾ ਸਮਾਨ ਆਉਂਦਾ।
ਪਾਣੀ ਦੀਆਂ ਬੋਤਲਾਂ ਜਾ ਰਹੀਆਂ।
ਤਾਂ ਹੀ ਤਾਂ ਹੀ ਕਰਕੇ ਆਪਾਂ ਨੂੰ ਇਹ ਵੀਹ ਵਾਲੀ ਬੋਤਲ ਸੱਤਰ ਚ ਮਿਲਦੀ ਆ। ਹੁਣ ਇਹਨਾਂ ਦਾ ਆਹ ਖਰਚਾ ਵੀ ਪੈ ਗਿਆ, ਦੇਖ।
ਸਾਰਾ ਕੁਝ ਸੇਵ ਦੀ ਯਾਰਾ ਕੇਨ ਲਿਮਕਾ ਰੈੱਡ ਬੁੱਲ।
ਹਾਂ, ਇਸੇ ਕਰਕੇ ਆਪਾਂ ਨੂੰ ਮਹਿੰਗਾ ਮਿਲਦਾ ਸਮਾਨ। ਇਸੇ ਕਰਕੇ ਬਾਈ ਕੱਲ ਸੱਤਰ ਰੁਪਏ ਦੀ ਬੋਤਲ ਮਿਲੀ ਆ, ਕਿਉਂਕਿ ਬਾਈ ਥੱਲੋਂ ਹੁਣ ਲੈ ਕੇ ਆਉਣਾ ਅਗਲੇ ਨੂੰ ਖਰਚਾ ਪੈਂਦਾ। ਪਹਿਲਾਂ ਤਾਂ ਆਪਾਂ ਨੂੰ ਕਿੱਥੋਂ ਯਾਰ ਪਾਣੀ ਗੱਡੀ ਰਾਹੀਂ ਆਉਂਦਾ, ਫਿਰ ਉਰੋਂ ਘੋੜਿਆਂ ਰਾਹੀਂ ਜਾਂਦਾ, ਖਰਚਾ ਪੈ ਜਾਂਦਾ ਨਾ ਅਗਲੇ ਨੂੰ। ਜੇ ਕਿਸੇ ਨੇ ਨਹੀਂ ਤੁਰਿਆ ਜਾਂਦਾ ਯਾਰ, ਅਗਲੇ ਕੋਲ ਹੈਗਾ ਬਜਟ, ਉੱਥੋਂ ਗੋਬਿੰਦ ਘਾਟ ਤੋਂ ਉਰੇ ਤੱਕ ਹੈਲੀਕਾਪਟਰ, ਉਹ ਉੱਥੇ ਹੈਲੀਕਾਪਟਰ ਉਤਰਦਾ, ਉੱਥੋਂ ਚੜ੍ਹ ਸਕਦੇ ਹੋ, ਉਰੇ ਤੱਕ ਆਉਂਦਾ। ਬਸ ਇੱਥੋਂ ਲਾ ਲਓ ਵੀ ਅੱਧਾ ਕਿਲੋਮੀਟਰ ਦੀ ਚੜ੍ਹਾਈ ਹੋਰ ਆ। ਹਾਂ, ਉਹ ਤੇ ਜਿਨ੍ਹਾਂ ਨੇ ਜਾਣਾ ਉਹ ਬੈਠੇ ਨੇ, ਜਦੋਂ ਆਊਗਾ ਉਹਨਾਂ ਨੂੰ ਲੈ ਜਾਊਗਾ, ਉਧਰੋਂ ਲੈ ਆਊਗਾ, ਇੱਧਰੋਂ ਫੇਰ ਲੈ ਜਾਊਗਾ। ਜਿਹਨੇ ਹੈਲੀਕਾਪਟਰ ਰਾਹੀਂ ਜਾਣਾ ਉਹ ਵੀ ਜਾ ਸਕਦਾ।
ਪਹਿਲਾਂ ਰੇਟ ਵੀ ਵੱਧ ਗਿਆ, ਪਹਿਲਾਂ ਤਿੰਨ ਹਜ਼ਾਰ, ਹੁਣ ਪਤਾ ਨਹੀਂ ਪੈਂਤੀ ਸੌ ਕਹਿ ਰਿਹਾ ਤਾਂ।
ਸਾਰੇ ਸਾਰੀਆਂ ਸਹੂਲਤਾਂ ਨੇ। ਪਹਿਲਾਂ ਤਾਂ ਤਿੰਨ ਹਜ਼ਾਰ ਪੈਂਤੀ ਸੌ ਸਿੰਗਲ ਹੋਊਗੀ। ਹੈਲੀਪੈਡ 'ਚ ਜਾਵਾਂਗੇ। ਆ ਬੰਦਾ ਭੇਜਿਆ ਸੀ ਪਤਾ ਕਰਨ ਕਿੰਨੀ ਟਿਕਟ ਆ?
ਅਠੱਤਰ ਸੌ ਰੁਪਏ ਦੀ, ਅਠੱਤਰ ਸੌ ਜੀ, ਅੱਸੀ ਰੁਪਏ।
ਹੈਂ? ਨਾਲੇ ਕਹਿੰਦੇ ਪੈਂਤੀ ਰੁਪਏ ਕਿਲੋ ਆ।
ਉਹ ਤਾਂ ਜਦੋਂ weight ਵੱਧ ਜਾਏ ਉਦੋਂ ਬਾਅਦ ਪੈਂਤੀ ਰੁਪਏ ਕਿਲੋ ਹੋ ਜਾਂਦਾ ਹੈ। ਅੱਸੀ ਅੱਸੀ ਕਿਲੋ ਦਾ ਬੰਦਾ ਹੋ ਜੇ।
ਅੱਛਾ, ਅਠੱਤਰ, ਅੱਛਾ ਅੱਛਾ ਅੱਛਾ, ਫੇਰ ਪੈਂਤੀ ਰੁਪਏ ਕਿਲੋ ਆ। ਮੈਂ ਸੋਚਿਆ ਮਹਾ ਮੇਰਾ ਤਾਂ ਪੰਜਾਹ ਕੁ ਕਿਲੋ 'ਚ ਹੀ ਆਜੂ ਕੰਮ, ਮਹਾ ਲੈ ਸਤਾਈ ਸੌ 'ਚ ਹੀ ਸਰ ਗਿਆ। ਮੈਂ ਇਹਨਾਂ ਨੂੰ ਕਹਾ ਮਾਮਾ ਮੈਂ ਤਾਂ ਚੱਲਿਆ, ਵੀਡੀਓ ਵੀਡੀਓ ਬਣਾਵਾਂਗੇ ਫਿਰ ਤਾਂ। ਸੱਤ ਅਠੱਤਰ ਸੌ ਰੁਪਿਆ ਟਿਕਟ ਆ।
ਮੈंने ਸਹੀ ਮੈंने ਸਹੀ
ਮੇਰੀ ਗੱਲ ਸੁਣਾ, ਅਠੱਤਰ, ਮੇਰੀ ਗੱਲ ਸੁਣ, ਅਠੱਤਰ ਅਠੱਤਰ ਸੌ ਰੁਪਿਆ ਟਿਕਟ ਆ।
ਹਾਂ
ਉਸ ਤੋਂ ਵੱਧ ਜੇ ਅੱਸੀ ਕਿਲੋ ਤੋਂ ਵੱਧ ਜਾਂਦਾ, ਕਿਲੋ ਦੋ ਕਿਲੋ ਐ ਵੱਧਦਾ ਜਾਂਦਾ, ਫਿਰ ਪੈਂਤੀ ਰੁਪਏ ਕਿਲੋ ਆ।
ਹਾਂ, ਫਿਰ ਮੈਂ ਤੁਹਾਨੂੰ ਸਹੀ ਤਾਂ ਕਿਹਾ ਸੀ ਅਠੱਤਰ ਸੌ ਰੁਪਏ ਟਿਕਟ ਆ ਬਈ।
ਉਹਨੇ ਕੰਡਾ ਵੀ ਲਾ ਰੱਖਿਆ।
ਮੈਨੂੰ ਤਾਂ ਮੈਨੂੰ ਤਾਂ ਇਹਦੀ ਮਹਾ ਕਿਤੇ ਮੇਰਾ ਤਾਂ ਸਤਾਈ ਸੌ 'ਚ ਹੀ ਸਰ ਗਿਆ।
ਮੇਰਾ ਤਾਂ ਪੰਜਾਹ ਹੀ ਤਾਂ ਮੇਰੇ ਤਾਂ ਚੱਲ ਜਾਂਦਾ।
ਮੇਰਾ ਵੀ ਸਤਾਈ ਸੌ ਚ ਦੀ ਸੇਮ ਹੀ ਦੀ।
ਚਲੋ ਖੜ।
ਜਣੋ ਆਹ ਹੈਲੀਪੈਡ ਦਾ ਉਹ ਉਹ ਦੇਖੋ ਇਸ਼ਾਰੇ ਕਰ ਰਿਹਾ, ਆ ਗਿਆ। ਇਹਨੇ ਇੱਥੇ ਉਤਰਨਾ। ਤਿੰਨ ਤਿੰਨੇ ਸਵਾਰੀਆਂ ਆਉਂਦੀਆਂ, ਇੱਕ ਤਿੰਨ ਉਤਰ ਕੇ ਗਈਆਂ ਨੇ, ਅਭੀ ਚਾਰ ਚੜ ਗਈਆਂ। ਚਾਰ ਸਵਾਰੀਆਂ ਚੜੀਆਂ ਨੇ, ਤਿੰਨ ਉਤਰ ਗਈਆਂ। ਜ਼ਿਆਦਾ ਟਾਈਮ ਨਹੀਂ ਰੁਕਦਾ ਇਹ, ਬਸ ਬੰਦ ਬੰਦ ਨਹੀਂ ਕਰਦੇ, ਨਾਲ ਦੀ ਨਾਲ ਲੈ ਜਾਂਦੇ ਨੇ।
ਲੈ ਵੀ ਹੁਣ ਫੇਰ ਇਧਰੋਂ ਸਵਾਰੀਆਂ ਲੈ ਕੇ ਵਾਪਸ ਇਹ ਗੋਬਿੰਦ ਘਾਟ ਨੂੰ ਜਾ ਰਿਹਾ। ਹਵਾ ਬੜੀ ਮਾਰ ਰਿਹਾ ਯਾਰ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਘੱਟ ਨੂੰ ਉੱਡਦਾ ਪੰਜਾਬੀ ਪਹਿਲਾਂ ਹੋ ਜਾਂਦਾ ਰਾਹ ਨਹੀਂ ਸਿੱਧਾ। ਉਰੇ ਖੜੇ ਹੋ ਜਾਲੇ ਡੌਂਕੀ ਲਾ ਰਹੇ ਹੋ।
ਪੰਦਰਾਂ ਲੱਖ ਦਿੱਤਾ।
ਤੂੰ ਕਿੱਧਰ ਜਾ ਰਿਹਾ ਬਾਈ?
ਉਹ ਡੌਂਕੀ ਲਾ ਰਹੇ ਨੇ।
ਤੇ ਵੀਰਿਓ ਅਸੀਂ ਉੱਤਰਨ ਲੱਗੇ ਸੀਗੇ ਥੱਲੇ, ਥੱਲੇ ਲੱਗਦੇ ਲੱਗਦੇ ਆਂਦੇ ਆਂਦੇ ਜੀ ਕਰਿਆ ਵੀ ਚੱਲ ਫੋਟੋਆਂ ਕਰਾ ਲਈਏ ਥੋੜੀ ਬਹੁਤੀਆਂ। ਮੁੰਡੇ ਲੱਗੇ ਫੋਟੋਆਂ ਕਰਾਉਣ, ਫੋਟੋਆਂ ਕਰਾਈ ਜਾਂਦੇ ਨੇ।
ਟਲਦੇ ਨੇ ਕਿਤੇ, ਲੈ ਪਾ ਲਾ ਦੇ ਨੇ ਕਿਤੇ, ਕਿੱਥੋਂ ਇਕੱਠੇ ਕਰਕੇ ਲਿਆਂਦੇ ਆ ਓਏ। ਲੈ ਵੀ ਮਿੱਤਰੋ, ਵਾਪਸ ਉਤਰੇ ਜਾਂਦੇ ਸੀ ਤੇ ਭਰਾ ਮਿਲ ਗਏ। ਕਿੱਥੋਂ ਬਾਈ ਆਪਾਂ?
ਆਪਾਂ ਬਾਜਪੁਰ ਵੀਰ ਪੁੱਤਰ।
ਉੱਤਰਾਖੰਡ ਚੋਂ ਵੀ ਬਾਈ।
ਮੇਰਾ ਪੇਜ ਆ ਮੀਤ ਸੈਂਬੀ ਨਾਂ ਤੋਂ ਫੇਸਬੁੱਕ ਤੇ।
ਓਕੇ ਓਕੇ ਜੀ ਬਾਈ, ਅੱਜ ਦਰਸ਼ਨ ਕਰਨ ਚੱਲੇ ਹੋ ਤੁਸੀਂ ਤਾਂ?
ਹਾਂਜੀ।
ਅੱਜ ਤਾਂ ਕਰਿਆ ਏ, ਅਸੀਂ ਰਸਤੇ 'ਚ ਅੱਧ ਵਿਚਾਲੇ ਜੇ ਆ ਗਏ ਸੀ। ਸੋਨੇ ਰਸਤਾ ਸਹੀ ਚੁਣਿਆ ਹੈ, ਸ਼ਾਰਟਕਟ ਆ, ਇੱਧਰ ਚੜਾਈ ਵੀ ਘੱਟ ਆ, ਉੱਧਰ ਜ਼ਿਆਦੇ ਆ। ਚਲੋ ਓਕੇ ਵੀਰ।
ਠੀਕ ਹੈ ਜੀ। ਸਾਰਿਆਂ ਨੂੰ।
ਹਾਂਜੀ ਵਾਪਸ ਹਨਾ, ਬਹੁਤ ਆਉਣ ਲੱਗ ਗਈ ਕੱਲ ਦੀ ਹਨਾ। ਪਹਿਲਾਂ ਜਦੋਂ ਆਪਾਂ ਆਏ ਸੀ ਉੱਧਰ ਠੀਕ ਠੀਕ ਸੰਗਤ ਸੀ। ਕਰੋ ਚੈੱਕ, ਅੱਜ ਤਾਂ ਇਹ ਗੋਬਿੰਦ ਘਾਟ ਨੂੰ ਧਾਮ ਨੂੰ ਚੱਲੇ ਨੇ, ਅਸੀਂ ਵਾਪਸ ਆ ਰਹੇ ਹਾਂ। ਇਕੱਲੇ ਪੰਜਾਬੀ ਨਹੀਂ, ਅੰਗਰੇਜ਼ ਵੀ ਆਏ ਹੋਏ ਆ। ਬਹੁਤ ਸਿੱਖ
ਆ ਗਿਆ ਆਪਣਾ ਬਾਈ ਮਹਾਰਾਜ ਦੇ ਦਰਸ਼ਨ ਕਰਕੇ ਭਰਾ ਆ ਗਿਆ ਆਪਣਾ ਨੇ।
ਹਾਂਜੀ ਵੀਰੇ, ਹੋ ਗਏ ਦਰਸ਼ਨ ਬਾਈ, ਪਹੁੰਚ ਗਏ ਕਾਰ ਪਾਰਕਿੰਗ 'ਚ। ਆ ਗਏ ਥੱਲੇ।
ਓਕੇ ਬਈ।
ਇਹ ਵੀ ਸੰਗਤ ਤੇ ਉਤਰਿਆ ਅਸੀਂ ਥੱਲੇ। ਇੱਥੋਂ ਚਾਰ ਕਿਲੋਮੀਟਰ ਗੱਡੀਆਂ ਚੱਲਦੀਆਂ ਨੇ। ਹੁਣ ਉਰੋਂ ਪੰਜਾਹ ਰੁਪਏ ਸਵਾਰੀ ਇੱਕ ਗੱਡੀ ਲੈਂਦੀ ਆ। ਤੇ ਨਾਲ ਹੁਣ ਆਪਾਂ ਚੱਲੇ ਆਪਣੀ ਆਪਣੀ ਜਿੱਥੇ ਗੱਡੀ ਖੜੀ ਹੈ ਥੱਲੇ ਗੋਬਿੰਦ ਘਾਟ ਤੇ, ਕਿਉਂਕਿ ਇੱਥੇ ਤੱਕ ਆਪਣੀ ਗੱਡੀ ਨਹੀਂ ਆਉਂਦੀ, ਇਹਨਾਂ ਦੀਆਂ ਗੱਡੀਆਂ ਪੱਕੀਆਂ ਚੱਲਦੀਆਂ ਨੇ। ਪੰਜਾਹ ਰੁਪਏ ਸਵਾਰੀ ਲੈਂਦੇ ਨੇ ਇਹ। ਪਹੁੰਚ ਗਏ ਆਪਾਂ ਥੱਲੇ, ਮਸੇ ਨਾਲ ਬਹਿ ਕੇ ਵਗ ਜਾਣਾ ਚਾਰ ਕਿਲੋਮੀਟਰ, ਫਿਰ ਆਪਣੀਆਂ ਗੱਡੀਆਂ ਕੋਲ ਪਹੁੰਚ ਜਾਂਗੇ ਆਪਾਂ ਗੋਬਿੰਦ ਘਾਟ ਤੇ। ਕਿੰਨੇ ਰੁਪਏ ਸਵਾਰੀ ਆ? ਕਿੰਨੇ ਰੁਪਏ ਸਵਾਰੀ ਹੈ? ਪੰਜਾਹ ਰੁਪਏ। ਕਿੱਥੇ ਆ? ਹੋਰ ਥੱਲੇ ਤੁਰ ਕੇ ਵਗੇ ਉਹ। ਪੰਜਾਹ ਰੁਪਏ ਸਵਾਰੀ ਆ। ਕਰਕੇ ਆ ਜਾਓ, ਆ ਭੱਜੋ ਰੋਕ ਲਾ ਉਸਤਾਦ। ਆ ਜਾ ਆ ਜਾ ਆ ਜਾ। ਸਾਡੀਆਂ ਗੱਡੀਆਂ ਕਿੱਥੇ ਨੇ ਓਏ? ਪਾਰਕਿੰਗ 'ਚ ਆ ਗਏ ਬਸ, ਅਸੀਂ ਤਾਂ ਕਿਰਾਏ ਵਾਲੀ ਗੱਡੀ 'ਚ ਬੈਠੇ ਆ। ਕਿਤੇ ਸਾਨੂੰ ਚੌਂਕਣਗੀਆਂ ਸਾਡੀਆਂ ਗੱਡੀਆਂ, ਝੰਡੇ ਲੱਗ ਜੀ ਚੌਂਕਰੇ ਦੀ ਪਹਿਲਾਂ।
ਨਿਚਲੇ ਗੇੜੇ ਚ ਦਿਖੇਗੀਆਂ, ਨਿਚਲੇ ਗੇੜੇ ਚ ਦਿਖੇਗੀਆਂ।
ਲੈ ਤਾਂ ਨਹੀਂ ਗਿਆ ਕੋਈ ਓਏ। ਉਹ ਖੜੀਆਂ ਨੇ ਯਾਰ, ਆ ਦੇਖ, ਇਹ ਆ ਖੜੀਆਂ ਨੇ ਆਪਣੇ। ਲੈ ਵੀ ਮਿੱਤਰੋ, ਆ ਗਏ ਥੱਲੇ। ਕਹਿੰਦੇ ਸਾਡੀਆਂ ਸਕਾਰਪੀਓ ਕਿੱਥੇ ਨੇ ਓਏ? ਆਪਣੀਆਂ ਗੱਡੀਆਂ ਗੁੱਡੀਆਂ ਨਹੀਂ ਦੇਖਦੀਆਂ ਓਏ। ਹੋ ਖੜੀਆਂ ਨੇ ਹਜੇ, ਹੋ ਉੱਥੇ ਤੁਰ ਕੇ ਜਾਣਾ। ਦੇਖ ਝੂਲਦੇ ਨੇ ਨਿਸ਼ਾਨ ਸਾਹਿਬ। ਲੈ ਵੀ ਮਿੱਤਰੋ, ਹਜੇ ਤੁਰ ਕੇ ਉਰੋਂ ਹੋ ਉੱਥੇ ਜਾਣਾ। ਆ ਜਾਣਾ ਰਸਤਾ ਹੋ ਉਧਰ ਦੀ ਪੈਦਲ ਸਾਰਾ। ਤੇ ਇੱਧਰ ਆ ਗਿਆ ਗੋਬਿੰਦ ਘਾਟ ਦਾ ਗੁਰੂ ਘਰ, ਕਰੋ ਦਰਸ਼ਨ ਬਈ। ਉਹ ਰਿਹਾ ਗੋਬਿੰਦ ਘਾਟ ਦਾ ਗੁਰੂ ਘਰ, ਕਰੋ ਚੈੱਕ। ਉਹ ਖੜੀਆਂ ਗੱਡੀਆਂ ਆਪਣੀਆਂ, ਉਹ ਦੇਖ ਝੂਲ ਰਹੇ ਨਿਸ਼ਾਨ ਸਾਹਿਬ।
ਝੂਲ ਰਹੇ ਬਾਈ, ਝੂਲ।
ਦਰਸ਼ਨ ਐਨ ਵਧੀਆ ਹੋ ਗਿਆ ਨਾ ਸਾਰਿਆਂ ਦੇ। ਤਨ ਤਨ ਚਲੋ ਆਜੋ, ਹੁਣ ਤਾਂ ਪੈਦਲ ਜਾਣਾ ਪੈਣਾ ਆਪਾਂ ਨੂੰ ਕਾਫੀ ਥੱਲੇ ਹੈਗਾ ਇੱਦਾਂ ਕਿਲੋਮੀਟਰ ਨਾ। ਪੈਸੇ ਦੇ ਦੇ ਗੱਡੀ ਵਾਲੇ ਪੈਸੇ।
ਹਾਂ ਹਾਂ
ਆਜੋ। ਤੁਸੀਂ ਆਪ ਹਿਸਾਬ ਲਾ ਸਕਦੇ ਹੋ ਵੀ ਕਿੰਨੀ ਕੁ ਸੰਗਤ ਆ ਜਿਹੜੀ ਹੇਮਕੁੰਟ ਸਾਹਿਬ ਪਹੁੰਚੀ ਹੋਈ ਆ। ਇਹ ਕੱਲੀਆਂ ਗੱਡੀਆਂ ਦੀ ਪਾਰਕਿੰਗ ਆ, ਦੇਖ ਲਓ, ਇੱਕ ਇੱਕ ਉਹ ਪਰਲੇ ਪਾਸੇ ਵੀ ਰਹਿ ਗਈ ਉੱਪਰ। ਇਹ ਆਹ ਕਰੋ ਚੈੱਕ, ਆ ਉੱਪਰ, ਉਹ ਤੋਂ ਪਰਾਂ ਵੀ ਆ ਹਜੇ, ਉਹ ਦਿਖ ਨਹੀਂ ਰਹੀ ਆਪਣੇ ਕੈਮਰੇ 'ਚ।
ਉਸ ਉੱਪਰ ਵੀ ਆ।
ਆਹ ਥੱਲੋਂ ਥੱਲੋਂ ਚੈੱਕ ਕਰ ਸਕਦੇ ਹੋ ਤੁਸੀਂ। ਇਹ ਆਹ ਲੋ, ਮੈਂ ਘੁਮਾ ਰਿਹਾ ਹੌਲੀ ਹੌਲੀ, ਇੱਧਰ ਕਰੋ ਚੈੱਕ। ਇਹ ਆ ਦੇਖੋ, ਇਹ ਆ ਆ ਗਿਆ ਗੁਰੂ ਘਰ ਗੋਬਿੰਦ ਘਾਟ ਦਾ। ਇਸ ਤੋਂ ਪਰਾਂ ਫੇਰ ਪਾਰਕਿੰਗ ਆ, ਉਹ ਵੀ ਫੁੱਲ ਆ। ਉਸ ਤੋਂ ਉੱਪਰ ਉੱਪਰ ਵਾਲੀ ਪਾਰਕਿੰਗ ਵੀ ਫੁੱਲ ਆ। ਤੁਸੀਂ ਆਪ ਐਸਟੀਮੇਟ ਲਾ ਲਓ ਵੀ ਇੰਨੀ ਸੰਗਤ ਆ ਗਈ ਜਿੰਨੀ ਕਹਿ ਦੋ, ਫੁੱਲ ਫੁੱਲ ਭੀੜ ਆ ਬਈ ਹੁਣ ਉਹ। ਹਾਂ ਨਾ ਰਾਏ, ਰਸ਼ ਫੁੱਲ ਆ ਨਾ।
ਬਹੁਤ ਭੀੜ ਆ, ਬਹੁਤ, ਸਹੀ ਗੱਲ ਆ।
ਤੇ ਹਜੇ ਤਾਂ ਜਿਹੜੇ ਥੱਲੇ ਖੜਾ ਗਏ ਮੋਟਰਸਾਈਕਲ ਉਹ ਲੱਗ ਨੇ। ਆ ਦੇਖ ਇਹ ਮੋਟਰਸਾਈਕਲ ਆ ਚੱਕੋ, ਜਿਹੜੀ ਉੱਪਰ ਉੱਪਰ ਪਾਰਕਿੰਗ ਆ ਸਪੈਸ਼ਲ ਮੋਟਰਸਾਈਕਲਾਂ ਦੀ, ਉਹ ਵੀ ਫੁੱਲ ਆ।
ਜਿਹੜੇ ਉੱਪਰ ਲੈ ਗਏ ਮੋਟਾ ਉੱਪਰ
ਥੱਲੇ ਖੜਾ ਜਾਂਦੇ ਨੇ ਅੱਧੇ ਮੋਟਰਸਾਈਕਲ, ਅੱਧੇ ਉੱਪਰ ਲੈ ਜਾਂਦੇ ਨੇ।
ਜਿਹੜੇ ਮੁੰਡੇ ਹੁੰਦੇ ਨੇ ਲੈ ਜਾਂਦੇ ਨੇ ਹਨਾ, ਜਿਹੜੇ ਹੁਣ ਸਿਆਣੇ ਹੁੰਦੇ ਨੇ ਉਹ ਥੋੜਾ ਜਿਹਾ ਡਰਦੇ ਨੇ।
ਹਾਂ, ਉਹ ਉਰੇ ਖੜਾ ਜਾਂਦੇ ਨੇ। ਫਿਰ ਆ ਸਾਡੇ ਦਰਸ਼ਨ ਹੋ ਗਏ ਬਈ ਵਧੀਆ ਐਨ ਓਕੇ ਹਨਾ।
ਬਹੁਤ ਵਧੀਆ ਐਨ ਆ ਸਰੀਰ ਨੂੰ ਵੀ ਸਰੀਰ ਨੂੰ ਵੀ ਜਮੀ ਪਤਾ ਨਹੀਂ ਲੱਗ ਰਿਹਾ ਹੈਗਾ ਕਿ ਆਪਾਂ ਨੇ ਹਨਾ ਕਿ ਇੰਨੀ ਦੂਰ ਚੱਲ ਕੇ ਆਏ ਆ, ਕੁਝ ਵੀ ਫੁੱਲ ਵਾਂਗੂ ਪਿਆ ਸਰੀਰ।
ਜਿਹੜੇ ਜਿਹੜੇ ਭਰਾ ਹੈ ਮਾ ਜਮੀ ਹਾਂ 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 ਤੇ ਜਿਹੜੇ ਭਰਾ ਬਈ ਆ ਰਹੇ ਨੇ ਉਹ ਸਾਡੇ ਵੀਡੀਓ ਪਹਿਲਾਂ ਦੇਖ ਹੀ ਲਈਆਂ ਸੁਣਿਆ ਨਾ, ਤੇ ਆਪਦਾ ਧਿਆਨ ਨਾਲ। ਤੇ ਜਿਹੜੇ ਭਰਾ ਆਏ ਨੇ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਚੁੱਕੇ ਨੇ ਤੇ ਕਿੰਨੀ ਵਾਰ ਆ ਚੁੱਕੇ ਨੇ ਹਨਾ।
ਹਾਂਜੀ ਹਾਂਜੀ।
ਸਾਡੇ ਵਾਲੇ ਓਕੇ ਨੇ ਸਾਰੇ ਜਵਾਨ, ਪੈਦਲ ਹੀ ਗਏ ਸੀ ਸਾਰੇ, ਐਨ ਓਕੇ ਰਿਪੋਰਟਾਂ। ਬਾਕੀ ਹੁਣ ਅੱਗੇ ਜਾਣ ਦਾ ਹਜੇ ਪਲਾਨ ਹੈਗਾ ਸਾਡਾ, ਕਹਿੰਦੇ ਵੀ ਇਸ ਤੋਂ ਬਾਅਦ ਚਲੋ ਨੇੜੇ ਨੇੜੇ ਆਏ ਆ ਵੀ ਆਪਾਂ, ਇਹ ਕਹਿੰਦੇ ਘੁੰਮ ਲਈਏ, ਕਹਿੰਦੇ ਵੀ ਨੇੜੇ ਇੱਕ ਬਦਰੀਨਾਥ ਆ, ਬਦਰੀਨਾਥ ਜਾਣਾ, ਤੇ ਇੱਕ ਆਪ ਨੇਪਾਲ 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 ਚਾਈਨਾ ਦਾ ਬਾਰਡਰ ਜਿਹੜਾ ਆਪਣਾ ਇੰਡੀਆ ਦਾ ਲਾਸਟ ਪਿੰਡ ਆ, ਕਹਿੰਦੇ ਵੀ ਉੱਥੇ ਵੀ ਜਾ ਆਈਏ।
ਹਾਂ ਤਾਂ ਘੁੰਮ ਆਏ ਅਸੀਂ, ਅੱਗੇ ਜਾਣਾ ਹੀ ਆ। ਹਾਂ, ਚਾਈਨਾ ਦਾ ਬਾਰਡਰ ਆ। ਹਾਂ
ਅਸੀਂ ਕਿਹਾ ਵੀ ਚੱਲ ਜਾ ਆਏ ਨੇ ਭਾਈ, ਨੇੜੇ ਆਏ ਹੋਏ ਆ, ਸਾਨੂੰ ਛੱਡ ਕੇ ਜਾਣਾ ਸਿਰਫ ਉਹ ਕਹਿੰਦੇ ਬਾਰਾਂ ਕੁ ਕਿਲੋਮੀਟਰ ਆ, ਮੈਂ ਚੱਲ ਜਾ ਆਨੇ ਬਈ, ਚੱਲਾਂਗੇ ਨਾ।
ਹਾਂ ਚੱਲਾਂਗੇ ਚੱਲਾਂਗੇ।
ਠੀਕ ਆ। ਲੈ ਵੀ ਸੰਗਤ ਅਸੀਂ ਚਾਰ ਵਜੇ ਵਾਪਸ ਆਏ ਆ। ਉਹ ਦੇਖ ਲਾ ਹੁਣ ਗੇਟ ਬੰਦ ਆ, ਕਿਉਂਕਿ ਉਰੋਂ ਸੰਗਤ ਜਾਊਗੀ ਤਾਂ ਰਸਤੇ 'ਚ ਤੰਗ ਹੁੰਦੀ ਆ, ਕਿਉਂ ਰਾਤ ਦਾ ਟਾਈਮ ਜਰ ਜੰਗਲ 'ਚ ਔਖਾ ਜਿਹਾ, ਤਾਂ ਕਰਕੇ ਹੁਣ ਦੋ ਵਜੇ ਬੰਦ ਕਰ ਦਿੰਦੇ ਨੇ ਬਾਈ। ਦੋ ਵਜੇ ਤੋਂ ਪਹਿਲਾਂ ਗੋਬਿੰਦ ਧਾਮ ਘਾਟ ਤੇ ਪਹੁੰਚ ਗਏ ਤਾਂ ਤਾਂ ਤੁਸੀਂ ਉੱਪਰ ਜਾ ਸਕਦੇ ਹੋ, ਨਹੀਂ ਦੋ ਵਜੇ ਬਾਅਦ ਵਾਲੀ ਸੰਗਤ ਗੋਬਿੰਦ ਘਾਟ ਤੇ ਹੀ ਰੁਕਦੀ ਆ।
ਬਾਰਿਸ਼ ਦਾ ਮਾਹੌਲ ਆ ਨਾ, ਬਾਰਿਸ਼।
ਬਾਰਿਸ਼ ਦਾ ਵੀ ਬਾਕੀ ਜੰਗਲੀ ਇਲਾਕਾ ਗਾ, ਥੋੜਾ ਜਿਹਾ ਔਖਾ ਗਾ, ਜਾਨਵਰਾਂ ਦਾ ਸਿਸਟਮ ਜਿਹਾ ਬਣ ਜਾਂਦਾ।
ਹਾਂ ਜਾਨਵਰ ਨੇ, ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ,
ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈਗਾ ਰਸਤੇ 'ਚ, ਤਾਂ ਵੀ ਖਤਰਾ, ਤਾਂ ਵੀ ਖਤਰਾ।
ਜੇ ਟਾਰਚ ਲਾਵਾਂਗੇ ਹਾਂ ਨਹੀਂ ਲਾਵਾਂਗੇ ਤਾਂ ਵੀ ਖਤਰਾ, ਮੀਂਹ ਪੈਣ ਲੈਂਦਾ ਪੈਰ ਤਿਲਕਦੇ ਨੇ।
ਇਸੇ ਕਰਕੇ ਜਿਹੜਾ ਬੰਦਾ ਦੋ ਵਜੇ ਤੋਂ ਪਹਿਲਾਂ ਗੋਬਿੰਦ ਘਾਟ ਤੇ ਪਹੁੰਚ ਗਿਆ ਉਹ ਉੱਪਰ ਜਾ ਸਕਦਾ। ਦੋ ਵਜੇ ਤੋਂ ਬਾਅਦ ਇੱਥੇ ਆਰਮੀ ਗੇਟ ਬੰਦ ਕਰ ਦਿੰਦੀ ਆ, ਉਹ ਉਰੀ ਸਟੇ ਹੁੰਦੀ ਆ, ਫਿਰ ਅਗਲੇ ਦਿਨ ਗੋਬਿੰਦ ਧਾਮ ਤੇ ਫਿਰ ਉੱਥੇ ਸਟੇ ਹੁੰਦੀ ਆ, ਇੱਕ ਦਿਨ ਵੱਧ ਜਾਂਦਾ ਬੰਦੇ ਦਾ। ਆਪਦਾ ਹੁਣ ਹਿਸਾਬ ਨਾਲ ਤੁਰਿਓ, ਠੀਕ ਆ। ਆ ਗਏ ਰਾਣੀ ਸੰਦਰਾ ਕੋਲੇ, ਮਾਰੋ ਬਈ ਕੱਪੜਾ ਝੂਲਦਿਆਂ ਨੂੰ ਜਾਣਦਾ।
ਕੱਪੜੇ ਵਾਲੇ ਦਾ ਗਿਆ ਹੋ ਗਿਆ
ਖੋਲ ਬਈ, ਲਓ ਖੋਲ ਕਰਾ। ਓ ਤੇਰਾ ਹੀ ਤੇ ਇੱਕ ਟਾਇਰ ਨਹੀਂ ਹੈਗਾ।
ਮੱਥਾ ਟੇਕ ਕੇ ਇੱਧਰ ਤਾਂ ਦਿਖਾ ਦੇ।
ਹਾਂ
ਕੁੰਡੀਆਂ ਖੋਲ ਪਹਿਲਾਂ ਗੱਡੀ ਦੀਆਂ। ਸਿੰਘਾਂ ਦੀ ਜਾਵੇ।
ਗੋਬਿੰਦ ਧਾਮ ਤੇ ਹੁਣ ਬਾਈਆਂ ਨੂੰ ਕਹਿ ਦੋ ਜਿਹੜੇ ਲੇਟ ਹੋ ਗਏ ਉਹ ਜਾ ਸਕਦੇ ਨੇ ਜਹਾਜ਼ ਰਾਹੀਂ। ਜਿਹੜੇ ਦੋ ਵਜੇ ਤੋਂ ਬਾਅਦ ਗੇਟ ਜ਼ਰੂਰ ਬੰਦ ਹੋ ਜਾਂਦਾ, ਪਰ ਹੈਲੀਕਾਪਟਰ 'ਚ ਚੱਲਦੇ ਰਹਿੰਦੇ ਨੇ ਬਈ, ਇਹ ਵੀ ਗੱਲ ਨੋਟ ਕਰ ਲਿਓ।
ਸਹੀ ਆ। ਹਾਂ ਇਹ ਚੱਲ ਇਹ ਚੱਲਦੇ ਹਾਂ
ਉਹਦਾ ਹੈ ਇਹ ਤਾਂ ਚੱਲਦੇ ਨੇ, ਇਹਦਾ ਕਿਰਾਇਆ ਪੈਂਦਾ ਬਾਈ ਘੱਟੋ ਘੱਟ ਆਪਾਂ ਨੂੰ ਕਿੰਨਾ ਦੱਸਿਆ ਜੀ, ਅਠੱਤਰ ਸੌ ਰੁਪਇਆ ਇੱਕ ਜਾਣੇ ਦੀ ਟਿਕਟ ਆ,
ਸੱਤਰ ਸੌ ਰੁਪਇਆ ਕਿਹਾ, ਜੇ ਅੱਸੀ ਕਿਲੋ ਤੋਂ ਉੱਪਰ ਹੋ ਗਿਆ ਤਾਂ ਪੈਂਤੀ ਰੁਪਏ, ਪੈਂਤੀ ਹਾਂ ਪੈਂਤੀ ਰੁਪਏ।
ਪੈਂਤੀ ਰੁਪਏ ਐਕਸਟਰਾ ਕਿਲੋ। ਅੱਸੀ ਕਿਲੋ ਦਾ ਬੰਦਾ ਹੈਗਾ ਤਾਂ ਸੱਤਰ ਸੌ ਰੁਪਇਆ, ਜੇ ਅੱਸੀ ਕਿਲੋ ਦਾ ਬੰਦਾ ਜੇ ਅੱਸੀ ਤੋਂ ਪਲੱਸ ਹੋ ਗਿਆ ਤਾਂ ਪੈਂਤੀ ਪੈਂਤੀ ਰੁਪਏ ਕਿਲੋ।
ਸਮਾਨ ਦੇ ਵੀ ਸਮਾਨ ਦੇ ਵੀ ਐਕਸਟਰਾ।
ਹਾਂ ਲਓ ਵੀ ਕਰੋ ਦਰਸ਼ਨ ਗੋਬਿੰਦ ਘਾਟ ਗੁਰੂ ਘਰ।
ਲੈ ਵੀ ਸੰਗਤ, ਮੀਂਹ ਆ ਗਿਆ ਤੇ ਅਸੀਂ ਲੰਗਰ ਵੀ ਛਕ ਲਿਆ ਤੇ ਮੱਥਾ ਦਰਬਾਰ ਸਾਹਿਬ 'ਚ ਟੇਕ ਲਿਆ ਤੇ ਪ੍ਰਸ਼ਾਦ ਵੀ ਲੈ ਲਿਆ। ਉੱਪਰੋਂ ਜਿਹੜੀ ਆਪਾਂ ਨੂੰ ਪਰਚੀ ਮਿਲੀ ਸੀ, ਉਹ ਉਰੇ ਗੋਬਿੰਦ ਘਾਟ ਤੇ ਆ ਕੇ ਦਿਖਾਉਣੀ ਪੈਂਦੀ ਆ, ਨਾਲੇ ਸਰੋਪਾ ਤੇ ਨਾਲੇ ਆਪਣਾ ਜਿਹੜੀ ਪ੍ਰਸ਼ਾਦ ਆ ਉਹ ਦੇ ਦਿੰਦੇ ਨੇ। ਉਸ ਤੋਂ ਬਾਅਦ ਜੇ ਐਕਸਟਰਾ ਪ੍ਰਸ਼ਾਦ ਲੈਣਾ ਹੋਵੇ ਕਿਸੇ ਨੇ, ਵੀਹ ਰੁਪਏ ਦਾ ਪੈਕਟ ਇੱਕ ਹੈਗਾ ਪੰਜੀਰੀ ਜੀ ਦਾ, ਪੰਜੀਰੀ ਦਾ। ਤੇ ਹੁਣ ਆਪਾਂ ਚੱਲੇ ਵਾਪਸ। ਚੱਲੀ ਵੀਰ ਹੁਣ। ਸੰਗਤ, ਸਾਡਾ ਅੱਜ ਗੋਬਿੰਦ ਧਾਮ ਤੇ ਫਾਈਨਲੀ ਆਪਾਂ ਮੱਥਾ ਟੇਕ ਚੁੱਕੇ ਹਾਂ ਤੇ ਅਸੀਂ ਕਰ ਰਹੇ ਹਾਂ ਤੇਲ ਪਾਣੀ ਚੈੱਕ ਦੋਵੇਂ ਗੱਡੀਆਂ ਦੇ। ਓਕੇ ਨੇ? ਓਕੇ ਆ। ਲੈ ਵੀ ਸੰਗਤ, ਅਸੀਂ ਚੱਲੇ ਹੁਣ ਗੋਬਿੰਦ ਘਾਟ ਤੋਂ ਵਾਪਸੀ ਤੇ ਅਸੀਂ ਵਧੀਆ ਹੋ ਗਏ ਨਾ ਦਰਸ਼ਨ ਵੀਰ? ਐਨ ਓਕੇ ਬਈ, ਜਮਾ ਸਾਰੇ ਤੰਦਰੁਸਤ ਮੱਥਾ ਟੇਕ ਕੇ ਆਏਂਗੇ। ਹੁਣ ਅਸੀਂ ਵਾਪਸ ਚੱਲੇ ਆਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਚਲੋ ਚਲੋ, ਬਾਅਦ ਚ ਫੜ ਲਾਂਗੇ। ਤੇ ਅਸੀਂ ਜਾਣਾ ਤਾਂ ਵੈਸੇ ਅੱਗੇ ਆ ਹਜੇ, ਪਰ ਉਹਨੂੰ ਆਪਾਂ ਮੱਥਾ ਟੇਕ ਕੇ ਵਾਪਸ ਤੁਰ ਪਏ।